Shri Malkeet, ਸਿਪਾਹੀ ਜੀ ਡੀ।
ਨਾਮ ਮੇਰਾ ਮਲਕੀਤ ਸਿੰਘ, ਪੋਸਟ ਛੱਤੀਸਗੜ੍ਹ, ਦੋ ਸੌ ਕੋਬਰਾ। ਬਹੁਤ ਜ਼ਿਆਦਾ ਗਰਵ ਦੀ ਬਾਤ ਹੈ, ਮਹਿਸੂਸ ਹੋ ਰਿਹਾ ਮੇਰੇ ਕੋਲ।
ਕੈਸਾ ਲੱਗਾ?
ਪੂਰੇ ਪਿੰਡ ਵਾਲਿਆਂ ਨੇ ਬੜਾ ਵਧੀਆ ਸਵਾਗਤ ਕੀਤਾ ਮੇਰਾ। ਹਾਂਜੀ, ਬਹੁਤ ਵਧੀਆ ਲੱਗਾ।
ਤੇ
ਇਹ ਘਟਨਾ ਤੀਹ ਇੱਕ ਦੋ ਹਜ਼ਾਰ ਚੌਵੀ ਨੂੰ ਵੱਜੀ ਸੀ, ਮਤਲਬ ਕਿ ਆਪਾਂ ਬੇਸ ਕੈਂਪ ਲਾਉਣ ਗਏ ਸੀ, ਨਵਾਂ ਕੈਂਪ। ਉੱਥੇ ਨਕਸਲੀਆਂ ਨੇ ਸਾਡੇ ਉੱਤੇ ਐਨਕਾਊਂਟਰ ਸ਼ੁਰੂ ਹੋ ਗਿਆ। ਉੱਥੇ ਐਨਕਾਊਂਟਰ ਦੇ ਵਿੱਚ ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ, ਉਹਨੂੰ ਬਚਾਉਣ ਵਾਸਤੇ ਮੈਂ ਅੱਗੇ ਵਧਿਆ ਔਰ ਮੇਰੇ ਦੋ ਗੋਲੀ ਲੱਗੀ, ਇੱਕ ਛਾਤੀ ਔਰ ਇੱਕ ਮੇਰੇ ਡੋਲੇ 'ਤੇ ਗੋਲੀ ਲੱਗੀ। ਠੀਕ ਹੈ ਜੀ। ਅਤੇ ਜਿਹੜੇ ਨਕਸਲੀ ਉੱਧਰੋਂ ਆਪਣੇ ਮੇਰੇ ਸਾਥੀ ਵੱਲ ਆ ਰਹੇ ਤੇ ਉਹਨਾਂ ਨੂੰ ਰੋਕਿਆ ਔਰ ਪਿੱਛੇ ਪਿੱਛੇ ਭੇਜਿਆ। ਇੱਕ ਬੰਦਾ ਸੀ ਆਪਣਾ, ਹਾਂ, ਪਰ ਉਹ ਬਾਅਦ ਵਿੱਚ ਹੋਸਪਿਟਲ ਲੈ ਜਾ ਕੇ ਡੈਥ ਹੋ ਗਈ। ਦੇਸ਼ ਵਾਸਤੇ ਤਾਂ ਗਰਵ ਦੀ ਬਾਤ ਆ, ਮਤਲਬ ਕਿ ਆਪਾਂ ਮਤਲਬ ਫੌਜ 'ਚ ਭਰਤੀ ਹੁੰਦੇ ਹਾਂ, ਹਾਂ, ਤਾਂ ਸਾਨੂੰ ਹਰ ਇੱਕ ਨੂੰ ਮਤਲਬ ਫੌਜ 'ਚ ਜਾ ਕੇ ਅੱਛੇ ਕੰਮ, ਚੰਗੇ ਕੰਮ ਕਰਨੇ ਚਾਹੀਦੇ ਹਨ। ਠੀਕ ਹੈ ਜੀ। ਹਾਂਜੀ, ਬਹੁਤ ਗਰਵ ਦੀ ਗੱਲ ਹੈ ਕਿ ਮਤਲਬ ਕਿ ਇਹਦੇ ਵਿੱਚ ਮਤਲਬ ਕਿ ਸ਼ੌਰਿਆ ਚੱਕਰ 'ਤੇ ਨਾਮ ਆਇਆ ਮੇਰਾ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ, ਹਾਂ, ਔਰ ਬਹੁਤ ਮਾਣ ਮਹਿਸੂਸ ਹੋਇਆ ਮੈਨੂੰ। ਹਾਂਜੀ, ਨੌਜਵਾਨਾਂ ਨੂੰ ਇਹ ਕਿ ਨਸ਼ਿਆਂ ਤੋਂ ਦੂਰ ਰਹਿਣ ਔਰ ਫੌਜ ਵੱਲ ਵੱਧ ਤੋਂ ਵੱਧ ਮਤਲਬ ਕਿ ਆਪਣੇ ਫੌਜ ਦੇ।
ਕੁਲਦੀਪ ਕੌਰ।
ਜੇ ਕਹੋ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਉਹ ਮਾਣ ਦਾ
ਹਾਂਜੀ, ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਹਾਂ ਜੀ।
ਜਦੋਂ ਉਸ ਵੇਲੇ ਉਹ ਘਟਨਾ ਵਾਪਰੀ ਸੀ, ਉਦੋਂ ਕੀ ਮਨ ਚ ਆ ਰਿਹਾ ਸੀ ਜਦੋਂ ਗੋਲੀਆਂ ਦੋ ਵੱਜੀਆਂ ਹੋਈਆਂ ਸੀ? ਕੋਈ ਨਹੀਂ, ਮਨ ਨਾ ਭਰੋ, ਹੁਣ ਖੁਸ਼ੀ ਦਾ ਮੌਕਾ।
ਹਾਂਜੀ, ਬਸ ਇਹੀ ਕਹਿਣਾ ਕਿ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਅਸੀਂ ਆਹ ਖੁਸ਼ੀ ਮਨਾਉਂਦੇ ਹਾਂ।
ਉਸ ਵੇਲੇ ਕਿਵੇਂ
ਸ਼ਾਮ ਨੂੰ ਸੱਤ ਵਜੇ ਇਹਨਾਂ ਨੇ ਫੋਨ ਕੀਤਾ ਸੀ, ਫਿਰ ਦੀਦੀ ਨੂੰ ਕੀਤਾ ਸੀ, ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਗੋਲੀ ਲੱਗ ਗਈ ਇੱਦਾਂ। ਤੇ ਫਿਰ ਯਕਦਮ ਮੰਮੀ ਰੋਣ ਲੱਗ ਗਏ। ਫਿਰ ਇਹਨਾਂ ਨੇ ਫਿਰ ਆਪ ਵੀਡੀਓ ਕਾਲ ਕੀਤੀ, ਫਿਰ ਕਾਲ ਕੀਤੀ, ਫਿਰ ਥੋੜ੍ਹਾ ਸਾਨੂੰ ਠੀਕ ਲੱਗਿਆ ਕਿ ਹਾਂ, ਥੋੜ੍ਹਾ ਠੀਕ ਹੈ।
ਉਸ ਵੇਲੇ ਤਾਂ ਮਨ ਭਰ ਗਿਆ, ਪਰ ਜਦੋਂ ਸ਼ੌਰਿਆ ਚੱਕਰ ਦੇ ਵਾਸਤੇ ਨਾਮ ਅਨਾਉਂਸ ਹੋਇਆ, ਉਦੋਂ ਕੀ ਮਨ ਚ ਆਇਆ?
ਹਾਂਜੀ, ਉਦੋਂ ਵਧੀਆ ਲੱਗਿਆ, ਪਰਮਾਤਮਾ ਦਾ ਲੱਖ ਲੱਖ ਸ਼ੁਕਰ ਬਸ।
ਤੁਸੀਂ ਨਾਲ ਹੀ ਸੀ, ਰਸਤੇ ਪਹੁੰਚੇ ਹੋਣੇ।
ਹਾਂਜੀ।
ਉਸ ਵੇਲੇ ਜਦੋਂ ਇਹਨਾਂ ਨੂੰ ਰਸਤੇ ਦੇ ਰਹੇ ਸੀ ਸ਼ੌਰਿਆ ਚੱਕਰ, ਉਹ ਤੁਹਾਨੂੰ ਕਿੰਨਾ ਕੁ ਮਹਿਸੂਸ ਹੋ ਰਿਹਾ ਸੀ ਨਾ?
ਹਾਂਜੀ, ਬਹੁਤ ਵਧੀਆ ਲੱਗਿਆ।
ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਦੋ ਤੁਹਾਡੇ
ਹਾਂਜੀ।
ਆ ਜਾਓ, ਆ ਜਾਓ, ਹਾਰ ਵਾਲੇ ਜਲਦੀ ਆ ਜਾਓ ਪਹਿਲਾਂ।
ਮੈਂ ਸੂਬੇਦਾਰ ਚੈਂਚਲ ਸਿੰਘ ਸੇਖਵਾਂ ਬੜਾ ਅੱਜ ਮਾਣ ਕਰਦਾ ਕਿ ਸਾਡਾ ਸੁਪੁੱਤਰ ਸਰਦਾਰ ਮਲਕੀਤ ਸਿੰਘ ਜੀ ਸੀ ਆਰ ਪੀ ਐਫ ਦੇ ਵਿੱਚੋਂ ਸੂਰਿਆ ਪ੍ਰਾਪਤ ਚੱਕਰ ਪ੍ਰਾਪਤ ਕਰਕੇ ਨਗਰ ਵਿੱਚ ਪਹੁੰਚਾ। ਇਹ ਨਗਰ ਦੇ ਵਿੱਚ ਪਹਿਲਾ ਹੀ ਜਵਾਨ ਹੈ ਜੋ ਸੂਰਿਆ ਚੱਕਰ ਲੈ ਕੇ ਆਇਆ। ਇਸ ਤੋਂ ਪਹਿਲਾਂ ਸਾਰੇ ਆਪ ਆਪਣੇ ਰੈਂਕ ਤੇ ਪੈਨਸ਼ਨ ਆਏ ਨੇ, ਪਰ ਅੱਜ ਬਹੁਤ ਮਾਣ ਹੈ, ਨਗਰ ਦਾ ਨਾਮ ਉੱਚਾ ਕੀਤਾ। ਨਗਰ ਨੂੰ ਬਹੁਤ ਬਹੁਤ ਵਧਾਈਆਂ ਨੇ, ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਨੇ। ਬਹੁਤ ਬਹੁਤ ਧੰਨਵਾਦ।
ਪਿੰਡ ਦਾ ਨੌਜਵਾਨ ਆ ਜਿਹੜਾ ਸ਼ੌਰਿਆ ਚੱਕਰ ਲਾ ਸਰਪੰਚ ਸਾਹਿਬ, ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਜੋਗਿੰਦਰ ਸਿੰਘ।
ਕੀ ਕਹਿਣਾ ਚਾਹੁੰਦੇ ਹੋ, ਅੱਜ ਪਿੰਡ ਪਹੁੰਚਿਆ ਨੌਜਵਾਨ ਦੇਸ਼ ਦਾ?
ਸਾਨੂੰ ਬਹੁਤ ਮਾਣ ਵਾਲੀ ਗੱਲ ਹੈ ਜੀ ਸਾਡੇ ਪਿੰਡ ਨੂੰ ਕਿ ਪਹਿਲਾ ਸਿੱਖ ਸਵਾ ਜਿਹਨੇ ਸੂਰਿਆ ਚੱਕਰ ਸਾਡੇ ਪਿੰਡ 'ਚ ਪ੍ਰਾਪਤ ਕੀਤਾ ਤੇ ਸਾਨੂੰ ਇਹ 'ਤੇ ਮਾਣ ਵੀ ਆ ਕਿ ਇਹਨੇ ਨਕਸਲੀਆਂ ਨੂੰ ਨੱਥ ਪਾ ਕੇ ਤੇ ਆਪਣੇ ਆਪ ਤੇ ਗੋਲੀਆਂ ਖਾ ਕੇ ਤੇ ਆਪਣੇ ਜਵਾਨ ਨੂੰ ਨਾਲ ਅ, ਵਾਪਸੀ ਸਹੀ ਸਲਾਮਤ ਲੈ ਕੇ ਆਇਆ। ਸਾਨੂੰ ਇਹ 'ਤੇ ਮਾਣ ਹੈ ਜੀ, ਸਾਨੂੰ ਗਰਵ ਹੈ।
ਪ੍ਰੋਗਰਾਮ ਕਿੱਦਾਂ ਦਾ ਲੱਗਾ?
ਸਾਨੂੰ ਬਹੁਤ ਵਧੀਆ ਲੱਗਾ ਜੀ, ਬਹੁਤ ਸੋਹਣਾ ਲੱਗਾ, ਬਹੁਤ ਵਧੀਆ ਪ੍ਰੋਗਰਾਮ। ਅਸੀਂ ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦੇ ਕਿ ਨਸ਼ੇ ਨੂੰ ਤਿਆਗ ਕੇ ਨਾ ਤੁਸੀਂ ਭਰਤੀ ਹੋ ਕੇ ਨੌਕਰੀਆਂ ਵੱਲ ਧਿਆਨ ਦਿਓ।
ਕਰਦੇ ਨਾਨਕੇ ਪਰਿਵਾਰ ਚ ਦਾ ਨਾਮ ਆ ਆਰਮੀ ਦੇ ਸੂਬੇਦਾਰ, ਦੋ ਇਹਨਾਂ ਲੜਾਈਆਂ, ਪੈਂਹਠ ਘੰਟੇ ਲੜਾਈ ਲੜੀ। ਇਹਦਾ ਛੋਟਾ ਭਰਾ ਆਰਮੀ ਦੇ ਵਿੱਚ ਹੈ, ਬਾਕੀ ਭਣੋਈਆ ਇਹਨਾਂ ਦਾ ਆਰਮੀ ਦੇ ਵਿੱਚ ਹੈ। ਸਾਰੇ ਸਾਡੇ ਪਰਿਵਾਰ ਦੇ ਵਿੱਚ ਹਰ ਇੱਕ ਨੂੰ ਮਾਣ ਹੈ ਵੀ ਦੇਸ਼ ਦੀ ਸੇਵਾ ਕਰਨੀ।
ਰੋਟੀ ਵਾਲਾ ਮੇਰਾ ਆਰਮੀ ਚ ਨਾਨਕਾ ਤੋਂ।
ਨਾਨਕਾ ਆਣਾ ਜੀ।
ਸਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਡਾਕਟਰੀ ਕਰ ਕਰਕੇ ਤੇ ਨਾਂ ਤਕੜੇ ਕਰਕੇ ਅੱਜ ਫੌਜੀਆਂ ਦਾ ਜ਼ਰੂਰ ਤੁਹਾਡਾ
ਬਹੁਤ ਮਾਣ ਆ ਮੈਨੂੰ, ਮਤਲਬ ਵੀ ਸਾਡੇ ਪਰਿਵਾਰ ਦਾ ਇਹਨੇ ਨਾਂ ਰੋਸ਼ਨ ਕੀਤਾ।
ਜੀ। ਪਿੰਡ ਦੇ ਵਿੱਚ ਦੇਸ਼ ਦਾ
ਪਿੰਡ ਦਾ ਹੀ, ਪਿੰਡ ਦਾ ਹੀ।
ਕੋਈ ਹੋਰ ਵੀ ਹੈਗਾ ਸ਼ੌਰਿਆ ਚੱਕਰ ਪ੍ਰਾਪਤ ਹੋਣ ਦਾ?
ਹੋਰ ਨਹੀਂ ਕੋਈ ਹੈਗਾ, ਇਹੋ ਹੀ ਹੈ ਸਿਰਫ। ਜਿਹੜਾ ਡਿਸਟ੍ਰਿਕਟ ਵਿੱਚ ਜਦੋਂ ਜਦੋਂ ਅਸੀਂ ਗਏ ਹਾਂ ਰਾਸ਼ਟਰਪਤੀ ਭਵਨ, ਤਿੰਨ ਸਰਦਾਰ ਹੀ ਤਿੰਨਾਂ ਫੌਜਾਂ ਦੇ ਵਿੱਚੋਂ ਜਿਨ੍ਹਾਂ ਨੂੰ ਸ਼ੌਰਿਆ ਚੱਕਰ ਮਿਲਿਆ।
ਉਹਨਾਂ ਨੇ ਵਿਆਹ ਰਾਸ਼ਟਰਪਤੀ ਦੇ
ਬਹੁਤ ਬੜੀ ਖੁਸ਼ੀ ਹੋਈ ਹੈ।
ਤੇ ਜਦੋਂ ਇਹ ਫੌਜ 'ਚ ਭਰਤੀ ਹੋਣ ਲਈ ਇਹ ਕਿੱਦਾਂ ਇਹਨਾਂ ਨੇ ਕਿਹਾ ਸੀ ਵੀ ਮੈਂ ਫੌਜ 'ਚ ਜਾਣਾ ਵਾ ਕਿ
ਨਹੀਂ, ਇਹਦਾ ਮੁੱਢ ਤੋਂ ਹੀ ਇਰਾਦਾ, ਇਹਨੇ ਵੀ ਭਰਤੀਆਂ ਵੇਖੀਆਂ, ਬਾਅਦ ਚ ਫਿਰ ਚਲੋ ਮਤਲਬ ਵੀ ਬਾਅਦ ਚ ਸੀ ਆਰ ਪੀ 'ਚ ਹੋ ਗਿਆ, ਫਿਰ ਤੇ ਆਪਣਾ ਮਿਹਨਤ ਕੀਤੀ, ਕੋਬਰਾ ਕਮਾਂਡੋ 'ਚ ਹੋ ਗਿਆ।
ਬੰਦੇ ਦੇ ਬੜੇ ਮਜ਼ੇ ਨੇ, ਇਹ ਘਟਿਆ ਜਾਂਦਾ।
ਹਾਂਜੀ, ਮੇਰੇ ਇੱਕ ਹੈਗਾ ਵਾ ਉਹ ਦੁਬਈ ਆ, ਇੱਕ ਗਗਨਦੀਪ ਸਿੰਘ।